ਕਹਿੰਦੇ ਪਹਿਲਾਂ ਦੀ ਪਲੈਨਿੰਗ ਸੀਗੀ ਕਿ ਉਹ BJP ਦੇ ਵਿੱਚ ਸ਼ਾਮਲ ਹੋ ਰਹੇ ਨੇ। ਦੂਜੇ ਪਾਸੇ ਤੁਹਾਡੇ ਹੀ ਆਪਣੀ ਹੀ ਪਾਰਟੀ ਦੇ ਜਿਹੜੇ ਕਿ ਕੁਝ ਲੀਡਰਾਂ ਦੇ ਵੱਲੋਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਿਹਾ ਗਿਆ ਸੀ ਕਿ ਤਜਿੰਦਰ ਸਿੰਘ ਸਰਾ ਦੇ ਨਾਲ ਜਿਹੜੀ ਕਿ ਮੀਟਿੰਗ ਦਾ ਪਲਾਨ ਚੱਲ ਰਿਹਾ ਸੀਗਾ।
ਅੰਦਰੂਨੀ ਗੱਲਾਂ ਦੀਆਂ ਨਹੀਂ ਪਤਾ ਹੈਗਾ। ਇਹ ਸਾਰੀਆਂ ਗੱਲਾਂ ਤਾਂ ਜਿਹੜੀਆਂ ਹੈਗੀਆਂ ਕਿਆਫੇ ਆ ਜਾਂ ਗੱਲਾਂ ਕਿਵੇਂ ਚੱਲ ਰਹੀਆਂ ਹੈਗੀਆਂ, ਪਰ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ, ਉਹਨਾਂ ਨੂੰ ਪਤਾ ਸੀ ਕਿ ਕੋਈ ਨਾ ਕੋਈ ਖਿਚੜੀ ਜਿਹੜੀ ਹੈਗੀ ਹੈ ਪਕਾ ਰਹੇ ਆ।
ਹੂੰ ਹੂੰ ਹੂੰ
ਜਿਹੜੀ ਖਿਚੜੀ ਜਿਹੜੀ ਹੈਗੀ ਹੈ, ਜਿਹੜੀ ਪਕਾ ਰਹੇ ਸੀ, ਉਹ ਪੱਕ ਕੇ ਹੁਣ ਜਿਹੜੀ ਹੈਗੀ ਅੱਜ ਤਿਆਰ ਹੋ ਗਈ ਹੈ।
ਇਹ ਇਲਜ਼ਾਮ ਕਿਉਂ ਲਗਾਏ ਜੀ ਕਿ ਵੀ ਮੈਨੂੰ ਉਹਨਾਂ ਨੇ ਮਤਲਬ ਕਿ ਜਦੋਂ ਮੈਂ ਫੋਨ ਤੇ ਉਹਨਾਂ ਨਾਲ ਗੱਲਬਾਤ, ਉਹ ਮੈਨੂੰ ਫੋਨ ਵੀ ਕਰ ਸਕਦੇ ਸੀ, ਦਲਜੀਤ ਚੀਮਾ ਦੀ ਮੈਨੂੰ ਉਮੀਦ ਸੀ ਕਾਲ ਆਏਗੀ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਮੈਨੂੰ ਕਾਲ ਆਏਗੀ, ਪਰ ਅਜਿਹਾ ਨਹੀਂ ਹੋਇਆ।
ਇਹ ਵੀ ਗੱਲ ਕਰ ਸਕਦੇ ਸੀ।
ਹੂੰ
ਦੇਖੋ, ਜ਼ਰੂਰੀ ਤਾਂ ਨਹੀਂ ਹੈਗਾ ਵੀ ਪਾਰਟੀ ਉਹ ਇਹਨਾਂ ਨੂੰ ਕੋਈ ਗੱਲ ਕਰਕੇ ਇਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰੇ। ਉਹਨਾਂ ਦਾ ਕੀ ਮਨ ਬਣਿਆ, ਕੀ ਉਹਦੇ ਵਿੱਚ ਗੱਲਬਾਤ ਹੋਈ ਹੈ, ਇਹ ਉਸ ਦਾ ਜਿਹੜਾ ਹੈਗਾ ਇਹ ਤਾਂ ਹੁਣ ਉਹ ਆਪ ਹੀ ਜ਼ਿਆਦਾ ਬਿਹਤਰ ਦੱਸ ਸਕਦੇ ਆ ਨਾ।
ਹੂੰ
ਅਸੀਂ ਤਾਂ ਅੰਦਾਜ਼ਾ ਲਾ ਸਕਦੇ ਆ, ਅਸੀਂ ਤਾਂ ਇਹ ਵੀ ਕਹਿ ਸਕਦੇ ਆ ਕਿ ਉਹਨਾਂ ਨੂੰ ਪਾਰਟੀ ਨੇ ਬਹੁਤ ਕੁਝ ਦਿੱਤਾ ਸੀ।
ਕਹਿੰਦੇ ਅਕਾਲੀ ਅਕਾਲੀ ਦਲ ਚ ਤਾਂ ਅਕਾਲੀ ਪੁਣਾ ਹੀ ਨਹੀਂ ਰਿਹਾ ਕਹਿੰਦੇ।
ਅੱਜ ਤੋਂ ਪਹਿਲਾਂ ਜਿਹੜਾ ਹੈਗਾ, ਜਿੱਦਣ ਉਹਨਾਂ ਨੇ ਇਸ ਗੱਲ ਤੋਂ ਆਪਣਾ ਅਸਤੀਫਾ ਭੇਜਿਆ, ਉਸ ਤੋਂ ਇੱਕ ਦਿਨ ਪਹਿਲਾਂ ਤੱਕ ਅਕਾਲੀ ਦਲ ਦੇ ਵਿੱਚ ਅਕਾਲੀ ਪੁਣਾ ਹੈਗਾ ਸੀ, ਤੇ ਉਸ ਤੋਂ ਬਾਅਦ ਹੁਣ ਕੁਝ ਤਾਂ ਕਹਿਣਾ ਹੀ ਹੈ ਨਾ ਉਹਨਾਂ ਨੇ, ਔਰ ਉਹ ਉਹ ਕਹਿ ਰਹੇ ਹੈਗੇ ਆ, ਉਹਨਾਂ ਦੀ ਮਰਜ਼ੀ ਆ, ਉਹਨਾਂ ਜੀ ਸਦਕੇ ਕਹਿਣਾ ਚਾਹੀਦਾ।
ਹੂੰ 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 ਦੀਦਾਰ ਭੱਟੀ ਦੇ ਖਿਲਾਫ ਉਹ ਚੋਣ ਲੜਦੇ ਨੇ ਤੇ ਅੱਜ ਜੱਫੀ ਪੈ ਜਾਂਦੀ ਹੈ। BJP ਦੇ ਵਿੱਚ ਜਾਣਾ ਤੁਸੀਂ ਆਪਣੀ ਨਿਗਾਹ ਨਾਲ ਕਿਵੇਂ ਦੇਖਦੇ ਹੋ?
ਪੋਲੀਟੀਕਲ ਲੋਕਾਂ ਦਾ ਇਹਨਾਂ ਚੀਜ਼ਾਂ ਦੇ ਵਿੱਚ ਕੋਈ ਬਹੁਤਾ ਮਾਇਨਾ ਨਹੀਂ ਰੱਖਦਾ ਹੈਗਾ।
ਜੀ।
ਇਹ ਤਾਂ friend turned foes, foe foes turned friends ਹੁੰਦੇ ਆ।
ਹੂੰ
ਇਹ ਤਾਂ ਰਾਤ ਨੂੰ ਅਦਰਵਾਈਜ਼ ਵੀ ਬਹੁਤ ਸਾਰੇ ਲੋਕ ਇਹ ਐਲੀਗੇਸ਼ਨ ਲਾਉਂਦੇ ਆ ਕਿ ਇਹ ਦਿਨ ਦੇ ਵਿੱਚ ਇੱਕ ਦੂਏ ਨੂੰ ਗਾਲਾਂ ਕੱਢਦੇ ਆ, ਰਾਤ ਨੂੰ ਇਹ ਰੋਟੀ ਤੇ ਇਕੱਠੇ ਹੁੰਦੇ ਆ।
ਹੂੰ
ਤੇ ਇਹਨਾਂ ਚੀਜ਼ਾਂ ਦਾ ਤਾਂ ਕੋਈ ਬਹੁਤਾ ਮਾਇਨਾ ਨਹੀਂ ਰੱਖਦਾ ਹੈਗਾ। ਤੇ ਪਿਛਲੇ ਟਾਈਮਾਂ ਦੇ ਵਿੱਚ ਭੱਟੀ ਸਾਹਿਬ ਵੀ ਬਹੁਤ ਕੁਝ ਕਹਿੰਦੇ ਸੀ, ਚੀਮਾ ਸਾਹਿਬ ਵੀ ਬਹੁਤ ਕੁਝ ਕਹਿੰਦੇ ਸੀ। ਅੱਜ ਦੋਵੇਂ ਜਿਹੜੇ ਹੈਗੇ ਆ ਕਿ ਉਹ ਖਿਚੜੀ। ਅਸੀਂ ਤਾਂ ਮੁਹੰਮਦ ਸਿੱਦੀਕ ਨੂੰ ਐਮਐਲਏ ਬਣਾਤਾ ਜਾਂ ਐਮਪੀ ਬਣਾਤਾ, ਜਿਹਨੂੰ ਵਿਚਾਰੇ ਨੂੰ ਆਏ ਨਹੀਂ ਪਤਾ ਹੈਗਾ ਵੀ ਉੱਥੇ ਖੜ ਕੇ ਬੋਲਣਾ ਕੀ ਹੈਗਾ। ਉਹਨੂੰ ਪੁੱਛਿਆ ਵੀ ਤਿੰਨ ਕਾਲੇ ਕਾਨੂੰਨ ਕੀ ਹੈਗੇ ਆ,
ਹੂੰ
ਕਹਿੰਦਾ ਅੱਛਾ, ਮੈਂ ਨਹੀਂ ਕਹਿੰਦਾ ਇਹਦੇ ਬਾਰੇ ਪੜ੍ਹ ਸਕਿਆ। ਉਹ ਖੁਦ ਧਰਨੇ ਦੇ ਵਿੱਚ ਬੈਠਾ ਸੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆ ਰਹੀਆਂ ਨੇ, ਪਰੰਤੂ ਇਸ ਤੋਂ ਪਹਿਲਾਂ ਅਕਾਲੀ ਦਲ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਗਦੀਪ ਚੀਮਾ ਹਮੇਸ਼ਾ ਦੇ ਲਈ ਕਹਿ ਰਹੇ ਨੇ ਕਿ ਅਲਵਿਦਾ ਕਹਿ ਰਹੇ ਨੇ, ਤੇ ਦੂਜੇ ਪਾਸੇ ਉੱਥੇ ਹੀ ਅੱਜ BJP ਦਾ ਉਹਨਾਂ ਨੇ ਪੱਲਾ ਫੜ ਲਿਆ ਤੇ ਉੱਥੇ ਸਟੇਜ ਦੇ ਉੱਤੇ ਉਹਨਾਂ ਨੇ ਬਾਦਲ ਪਰਿਵਾਰ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ। ਤੇ ਉੱਥੇ ਹੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਅੱਜ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਕਾਫੀ ਸੀਨੀਅਰ ਜਿਹੜੇ ਕਿ ਆਗੂ ਲੀਡਰ ਜਿਹੜੇ ਕਿ ਅਮਰਦੀਪ ਸਿੰਘ ਧਾਰਨੀ ਜੀ ਮੌਜੂਦ ਨੇ ਤੇ ਉਹਨਾਂ ਦੇ ਨਾਲ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਡਮ।
ਸਰ, ਅੱਜ ਇੱਕ ਵੱਡਾ ਝਟਕਾ ਵੀ ਕਹਿ ਸਕਦੇ ਹਾਂ ਕਿ BJP ਦੇ ਵਿੱਚ ਜਗਦੀਪ ਚੀਮਾ ਸ਼ਾਮਲ ਹੋ ਗਏ ਨੇ ਜੀ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਕਾਫੀ ਚਰਚਾਵਾਂ ਹੋਈਆਂ ਸੀ ਕਿ ਉਹ BJP ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਪਰੰਤੂ ਇਹ ਵਿੱਚ ਵਿੱਚ ਨੂੰ ਇਹ ਵੀ ਗੱਲ ਬੋਲੀ ਜਾਂਦੀ ਸੀ ਕਿ ਹਜੇ ਇਸ ਬਾਰੇ ਕੋਈ ਵੀ ਅਸੀਂ ਇੱਕ ਨਹੀਂ ਕਹਿ ਸਕਦੇ ਕਿ ਉਹ BJP ਦੇ ਵਿੱਚ ਜਾ ਸਕਦੇ ਨੇ, ਪਰ ਅੱਜ ਉਹਨਾਂ ਨੇ BJP ਦਾ ਪੱਲਾ ਫੜ ਲਿਆ। ਕੀ ਕਹਿਣਾ ਚਾਹੋਗੇ ਜੀ?
ਦੇਖੋ, ਤੁਸੀਂ ਦੋ ਗੱਲਾਂ ਕਹੀਆਂ। ਇੱਕ ਗੱਲ ਤਾਂ ਤੁਸੀਂ ਇਹ ਕਹੀ ਹੈ ਕਿ ਇੱਕ ਝਟਕਾ ਲੱਗਿਆ। ਦੇਖੋ, ਝਟਕਾ ਝੁਟਕਾ ਕਦੇ ਕਿਸੇ ਪਾਰਟੀ ਨੂੰ ਕਦੇ ਨਹੀਂ ਲੱਗਿਆ ਕਰਦਾ। ਇੱਕ ਟਾਈਮ ਸੀ ਇੱਕ ਪਾਰਟੀ ਦਾ, ਕਾਂਗਰਸ ਦਾ ਸੀਐਮ ਚਿਹਰਾ ਜਿਹੜਾ ਸੀਐਮ, ਮੌਜੂਦਾ ਸੀਐਮ ਕੈਪਟਨ ਅਮਰਿੰਦਰ ਸਿੰਘ ਪਾਰਟੀ ਛੱਡ ਕੇ ਚਲੇ ਜਾਂਦੇ ਆ, BJP ਦੇ ਵਿੱਚ ਚਲੇ ਜਾਂਦੇ ਆ। ਮੇਰਾ ਖਿਆਲ ਨਹੀਂ ਕਿਸੇ ਨੇ ਵੱਟੀ ਤੇ ਆਈ ਹੈ ਮੁੜ ਕੇ ਮੁੜ ਕੇ। ਦੂਜੀ ਗੱਲ ਹੈਗੀ ਆ ਜਿਹੜਾ ਰਾਣਾ ਸੋਢੀ ਵਰਗੇ ਚਲੇ ਗਏ, ਹੋਰ ਬਹੁਤ ਸਾਰੇ ਕੇਵਲ ਸਿੰਘ ਢਿੱਲੋਂ ਵਰਗੇ ਚਲੇ ਗਏ ਤੇ ਹੋਰ ਵੀ ਗਾਏ ਬਗਾਏ ਬਹੁਤ ਸਾਰੇ, ਕਿੰਨਿਆਂ ਦੇ ਨਾਂ ਤੁਹਾਨੂੰ ਗਿਣ ਦਿੰਦਾ, ਜਿਹੜੇ ਇੱਧਰ ਤੋਂ ਉੱਧਰ, ਉੱਧਰ ਤੋਂ ਉੱਧਰ ਚਲੇ ਜਾਂਦੇ ਆ, ਪਰ ਉਹਨਾਂ ਦੇ ਨਾਲ ਕਦੇ ਪਾਰਟੀਆਂ ਨੂੰ ਫਰਕ ਨਹੀਂ ਪਿਆ ਕਰਦਾ। ਪਾਰਟੀਆਂ ਤਾਂ ਇੱਕ ਜਹਾਜ਼ ਹੋਇਆ ਕਰਦੀਆਂ।
ਉਹ ਤਾਂ ਕਾਫੀ ਲੰਮੇ ਸਮੇਂ ਤੋਂ ਰਹੇ ਆ ਨਾ ਜੀ ਅਕਾਲੀ ਦਲ 'ਚ।
ਨਹੀਂ, ਫਿਰ ਕੀ ਹੋ ਗਿਆ? ਦੇਖੋ, ਜੇ ਅਕਾਲੀ ਦਲ ਦੇ ਵਿੱਚ ਇੱਕ ਲੰਬੇ ਸਮੇਂ ਤੋਂ ਰਹੇ ਆ ਤਾਂ ਅਕਾਲੀ ਦਲ ਨੇ ਉਹਨਾਂ ਨੂੰ ਦਿੱਤਾ ਵੀ ਬਹੁਤ ਕੁਝ। ਦੇਖੋ, ਮੈਂ ਇਸ ਗੱਲ ਤੇ ਮੁਨੱਕਰ ਨਹੀਂ ਕਿ ਉਹਨਾਂ ਦੀ ਅਕਾਲੀ ਦਲ ਨੂੰ ਦੇਣ ਨਹੀਂ, ਉਹਨਾਂ ਦੀ ਨਹੀਂ, ਉਹਨਾਂ ਦੇ ਪਰਿਵਾਰ ਦੀ।
ਬਿਲਕੁਲ ਜੀ।
ਪਰ ਨਾਲ ਦੀ ਨਾਲ ਉਹਨਾਂ ਦੇ ਪਰਿਵਾਰ ਨੂੰ ਅਕਾਲੀ ਦਲ ਨੇ ਨਵਾਜ਼ਿਆ ਵੀ ਬਹੁਤ ਹੈ। ਪਰ ਜਦੋਂ ਇੱਕ ਮੈਂ ਸਮਝਦਾ ਹੈਗਾ ਕਿ ਐਡੇ ਐਡੇ ਜਹਾਜ਼ ਹੈ ਜਿਹੜੇ ਪਾਰਟੀਆਂ ਦੇ, ਉਹਨਾਂ ਦੇ ਵਿੱਚੋਂ ਜੇ ਇੱਕ ਅੱਧਾ ਬੰਦਾ ਜਿਹੜਾ ਹੈਗਾ ਛਾਲ ਲਾਂਗ ਵੀ ਮਾਰ ਜਾਂਦਾ ਨਾ, ਉਹਦੇ ਨਾਲ ਕੋਈ ਫਰਕ ਨਹੀਂ ਪਿਆ ਕਰਦਾ। ਔਰ ਦੂਜੀ ਗੱਲ ਜਿਹੜਾ ਤੁਸੀਂ ਇਹ ਕਿਹਾ ਕਿ ਉਹਨਾਂ ਨੇ ਬਹੁਤ ਸਾਰੇ ਐਲੀਗੇਸ਼ਨ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਲਾਏ, ਦੇਖੋ, ਜੇ ਚੰਗੀ ਗੱਲ ਇਹ ਹੁੰਦੀ, ਅੱਜ ਲੋਕ ਨਾ ਸੋਸ਼ਲ ਮੀਡੀਆ ਤੇ, ਤੁਹਾਡੇ ਚੈਨਲਾਂ ਤੇ ਮਤਲਬ ਇੰਨੇ ਜ਼ਿਆਦਾ ਅਵੇਅਰ ਹੈਗੇ ਆ, ਇੰਨੇ ਜਾਗਰੂਕ ਹੈਗੇ ਆ, ਉਹ ਹਰ ਵੇਲੇ ਮਤਲਬ ਜਿਹੜਾ ਹੈਗਾ ਉਹ ਜਿਹੜਾ ਹੈਗਾ ਨੈਟ ਦੇ ਨਾਲ ਜੁੜੇ ਰਹਿੰਦੇ ਆ। ਔਰ ਉਸ ਨੈਟ ਦੇ ਨਾਲ ਜਦੋਂ ਜੁੜੇ ਹੋਏ ਹੈਗੇ ਆ ਤਾਂ ਉਸ ਟਾਈਮ ਦੇ ਉੱਤੇ ਉਹਨਾਂ ਨੂੰ ਪਾਰਟੀ ਨੇ ਕੀ ਦਿੱਤਾ, ਉਹਨਾਂ ਲਈ ਪਾਰਟੀ ਨੇ ਹੁਣ ਤੱਕ ਕੀ ਕੀਤਾ, ਉਹਨਾਂ ਨੇ ਪਾਰਟੀ ਦੀਆਂ ਨੀਤੀਆਂ ਨੂੰ ਕਿਸ ਟਾਈਮ ਦੇ ਉੱਤੇ ਆ ਕੇ ਗਲਤ ਠਹਿਰਾਇਆ, ਪਹਿਲਾਂ ਕਿਉਂ ਨਹੀਂ ਠਹਿਰਾਇਆ, ਹੁਣ ਕਿਉਂ ਪਾਰਟੀ ਜਿਹੜੀ ਹੈਗੀ ਇੱਕਦਮ ਜਿਹੜੀ ਹੈਗੀ ਗਲਤ ਹੋ ਗਈ ਆ। ਸੋ ਇਹਨਾਂ ਗੱਲਾਂ ਦਾ ਕੋਈ ਫਰਕ ਨਹੀਂ ਪੈਂਦਾ। ਮੈਨੂੰ ਨਹੀਂ ਲੱਗਦਾ ਹੈਗਾ ਕਿ ਇਹਨਾਂ ਚੀਜ਼ਾਂ ਦਾ ਕੋਈ ਫਰਕ ਪਊਗਾ। ਇਹ ਠੀਕ ਹੈ, ਉਹਨਾਂ ਨੇ ਕਿਸੇ ਪਾਰਟੀ ਦੇ ਵਿੱਚ ਜਾਣਾ ਸੀ, ਉਹਨਾਂ ਨੂੰ ਕੋਈ ਨੀਤੀਆਂ ਚੰਗੀਆਂ ਲੱਗੀਆਂ। ਦੋ ਗੱਲਾਂ ਹੋਇਆ ਕਰਦੀਆਂ, ਇੱਕ ਗੱਲ ਤਾਂ ਇਹ ਹੁੰਦਾ ਕਿ ਕੋਈ ਕਿਸੇ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਹੋ ਕੇ ਉਹਦੇ ਵਿੱਚ ਜਾਂਦਾ।
ਹੂੰ
ਕਿਤੇ ਇਹ ਹੁੰਦਾ ਹੈਗਾ ਕਿ ਕੋਈ ਬੰਦਾ ਜਿਹੜਾ ਹੈਗਾ ਕਿਸੇ ਪਾਰਟੀ ਨੂੰ ਛੱਡ ਕੇ, ਮਤਲਬ ਗੁੱਸੇ ਗਿੱਲਿਆਂ ਦੇ ਵਿੱਚ ਛੱਡ ਕੇ ਦੂਏ ਨੂੰ ਜਾ ਕੇ ਅਡਾਪਟ ਕਰ ਲੈਂਦਾ।
ਹੂੰ ਹੂੰ
ਹਾਲਾਂਕਿ ਬੇਸ਼ੱਕ ਉਹ ਮੈਨੂੰ ਨਹੀਂ ਪਤਾ ਹੈਗਾ ਕਿ ਉਹਨਾਂ ਨੂੰ ਉਹਨਾਂ ਦੀ ਵਿਚਾਰਧਾਰਾ ਦਾ ਪਤਾ ਹੋਵੇ ਜਾਂ ਨਾ ਪਤਾ ਹੋਵੇ।
ਹੂੰ ਹੂੰ
ਦੇਖੋ, ਮੈਂ ਤਾਂ ਇਹਦੇ ਬਾਰੇ ਜ਼ਰੂਰ ਪੜ੍ਹਦਾ ਰਹਿੰਦਾ ਹੈਗਾ ਕਿ BJP ਹੈ ਜਿਹੜੀ ਪਾਰਟੀ, ਉਹ ਕੇਡਰ ਬੇਸਡ ਪਾਰਟੀ ਹੈ।
ਹੂੰ ਹੂੰ ਹੂੰ
ਉਹ ਜਿਹੜੀ ਹੈਗੀ ਉਹਦਾ ਜਨਮ ਹੈ ਜਿਹੜਾ ਆਰਐਸਐਸ ਦੇ ਵਿੱਚ ਹੁੰਦਾ ਹੈਗਾ, ਔਰ ਆਰਐਸਐਸ ਹੈ ਜਿਹੜੀ ਬਹੁਤ ਹੀ ਮਤਲਬ ਜਿਹਨੂੰ ਆਪਾਂ ਕਹਿ ਸਕਦੇ ਹਾਂ ਰਿਜਡ ਖਿਆਲਾਂ ਦੀ ਪਾਰਟੀ ਹੈਗੀ ਹੈ।
ਹੂੰ ਹੂੰ
ਜਿਹੜੇ ਲੋਕ ਉਸ ਦੇ ਵਿੱਚੋਂ ਬਾਹਰ ਨਹੀਂ ਨਿਕਲ ਕੇ ਆਏ, ਉਹਨਾਂ ਨੂੰ ਸ਼ਾਇਦ ਮੇਰਾ ਖਿਆਲ ਆ ਉਹਦੇ ਵਿੱਚ ਡਾਈਜੈਸਟ ਹੋਣਾ ਬਹੁਤ ਔਖਾ ਹੋ ਜਾਂਦਾ।
ਹੂੰ
ਚਲੋ ਮੈਂ ਕਹਿੰਦਾ ਇਹਨਾਂ ਨੂੰ ਮੈਂ ਸ਼ੁਭ ਕਾਮਨਾਵਾਂ ਦਿੰਦਾ ਕਿ ਉੱਥੇ ਜਾਣ ਤੇ ਜਾ ਕੇ ਉਹਨਾਂ ਨੂੰ ਜੇ ਨਾ ਚੰਗਾ ਲੱਗਿਆ ਫਿਰ ਹੋਰ ਕਿਸੇ ਪਾਰਟੀ ਦੇ ਵਿੱਚ ਚਲੇ ਜਾਣਗੇ।
ਹੂੰ ਕਹਿੰਦੇ ਪਹਿਲਾਂ ਦੀ ਪਲੈਨਿੰਗ ਸੀਗੀ ਕਿ ਉਹ BJP ਦੇ ਵਿੱਚ ਸ਼ਾਮਲ ਹੋ ਰਹੇ ਨੇ। ਦੂਜੇ ਪਾਸੇ ਤੁਹਾਡੇ ਹੀ ਆਪਣੇ ਹੀ ਪਾਰਟੀ ਦੇ ਜਿਹੜੇ ਕਿ ਕੁਝ ਲੀਡਰਾਂ ਦੇ ਵੱਲੋਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਿਹਾ ਗਿਆ ਸੀ ਕਿ ਤਜਿੰਦਰ ਸਿੰਘ ਸਰਾ ਦੇ ਨਾਲ ਜਿਹੜੀ ਕਿ ਮੀਟਿੰਗ ਦਾ ਪਲਾਨ ਚੱਲ ਰਿਹਾ ਸੀਗਾ।
ਦੇਖੋ, ਇਹ ਤਾਂ ਮੈਨੂੰ ਉਹਨਾਂ ਦੀ ਅੰਦਰੂਨੀ ਗੱਲਾਂ ਦੀਆਂ ਨਹੀਂ ਪਤਾ ਹੈਗਾ। ਇਹ ਸਾਰੀਆਂ ਗੱਲਾਂ ਤਾਂ ਜਿਹੜੀਆਂ ਹੈਗੀਆਂ ਕਿਆਫੇ ਆ ਜਾਂ ਗੱਲਾਂ ਕਿਵੇਂ ਚੱਲ ਰਹੀਆਂ ਹੈਗੀਆਂ, ਪਰ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ ਉਹਨਾਂ ਨੂੰ ਪਤਾ ਸੀ ਕਿ ਕੋਈ ਨਾ ਕੋਈ ਖਿਚੜੀ ਜਿਹੜੀ ਹੈਗੀ ਹੈ ਪਕਾ ਰਹੇ ਆ।
ਹੂੰ ਹੂੰ ਹੂੰ
ਜਿਹੜੀ ਖਿਚੜੀ ਜਿਹੜੀ ਹੈਗੀ ਹੈ ਜਿਹੜੀ ਪਕਾ ਰਹੇ ਸੀ, ਉਹ ਪੱਕ ਕੇ ਹੁਣ ਜਿਹੜੀ ਹੈਗੀ ਅੱਜ ਤਿਆਰ ਹੋ ਗਈ ਆ।
ਫਿਰ ਇਲਜ਼ਾਮ ਕਿਉਂ ਲਗਾਏ ਜੀ ਕਿ ਵੀ ਮੈਨੂੰ ਉਹਨਾਂ ਨੇ ਮਤਲਬ ਕਿ ਜਦੋਂ ਮੈਂ ਫੋਨ ਤੇ ਉਹਨਾਂ ਨਾਲ ਗੱਲਬਾਤ, ਉਹ ਮੈਨੂੰ ਫੋਨ ਵੀ ਕਰ ਸਕਦੇ ਸੀ, ਦਲਜੀਤ ਚੀਮਾ ਦੀ ਮੈਨੂੰ ਉਮੀਦ ਸੀ ਕਾਲ ਆਏਗੀ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਮੈਨੂੰ ਕਾਲ ਆਏਗੀ, ਪਰ ਅਜਿਹਾ ਨਹੀਂ ਹੋਇਆ।
ਤੇ ਮੈਂ ਇੱਕੋ ਦੂਏ ਪਾਸੇ ਨੂੰ ਕੁਐਸਚਨ ਕਰਦਾ ਕਿ ਇਹ ਵੀ ਗੱਲ ਕਰ ਸਕਦੇ ਸੀ।
ਹੂੰ ਹੂੰ
ਦੇਖੋ, ਜ਼ਰੂਰੀ ਤਾਂ ਨਹੀਂ ਹੈਗਾ ਵੀ ਪਾਰਟੀ ਉਹ ਇਹਨਾਂ ਨੂੰ ਕੋਈ ਗੱਲ ਕਰਕੇ ਇਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰੇ।
ਹੂੰ
ਤੇ ਤੁਸੀਂ ਇੱਕ ਦਿਨ ਪਹਿਲਾਂ ਦੀ ਗੱਲ ਹੈਗੀ ਆ ਕਿ ਪਾਰਟੀ ਦੇ ਨਿਰਦੇਸ਼ਾਂ ਤੇ ਇਹ ਪਾਰਟੀ ਦੀਆਂ ਬਹੁਤ ਸਾਰੀਆਂ ਇਕਾਈਆਂ, ਜਿਨ੍ਹਾਂ 'ਚ ਐਸ ਓ ਆਈ ਵਗੈਰਾ ਜਾਂ ਯੂਥ ਵਿੰਗਾਂ ਦੀਆਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ, ਇੱਥੇ ਸਟੂਡੈਂਟਸ ਦੀਆਂ ਜਿਹੜੀਆਂ ਹੈਗੀਆਂ ਮੀਟਿੰਗਸ ਆਰਗੇਨਾਈਜ਼ ਕਰਾ ਰਹੇ ਸੀ।
ਹੂੰ ਹੂੰ ਹੂੰ
ਤੇ ਇੱਕ ਦਿਨ ਪਹਿਲਾਂ ਜਿਹੜਾ ਹੈਗਾ ਇਹ ਸਾਰਾ ਕੁਝ ਚੱਲ ਰਿਹਾ ਸੀ। ਪਾਰਟੀ ਉਸ ਦਿਨ ਬਿਲਕੁਲ ਠੀਕ ਸੀ, ਲੋਕਾਂ ਨੂੰ ਪ੍ਰੇਰ ਕੇ ਜਿਹੜਾ ਹੈਗਾ ਉਹਨਾਂ ਦੇ ਪ੍ਰਧਾਨ ਬਣਾਏ ਜਾ ਰਹੇ ਸੀ। ਇੱਕ ਦਿਨ ਬਾਅਦ ਜਿਹੜਾ ਹੈਗਾ ਉਹਨਾਂ ਦਾ ਕੀ ਮਨ ਬਣਿਆ, ਕੀ ਉਹਦੇ ਵਿੱਚ ਗੱਲਬਾਤ ਹੋਈ ਹੈ, ਇਹ ਉਸ ਦਾ ਜਿਹੜਾ ਹੈਗਾ ਇਹ ਤਾਂ ਹੁਣ ਉਹ ਆਪ ਹੀ ਜ਼ਿਆਦਾ ਬਿਹਤਰ ਦੱਸ ਸਕਦੇ ਆ ਨਾ।
ਹੂੰ
ਅਸੀਂ ਤਾਂ ਅੰਦਾਜ਼ਾ ਲਾ ਸਕਦੇ ਆ, ਅਸੀਂ ਤਾਂ ਇਹ ਵੀ ਕਹਿ ਸਕਦੇ ਆ ਕਿ ਉਹਨਾਂ ਨੂੰ ਪਾਰਟੀ ਨੇ ਬਹੁਤ ਕੁਝ ਦਿੱਤਾ ਸੀ।
ਕਹਿੰਦੇ ਅਕਾਲੀ ਅਕਾਲੀ ਦਲ ਚ ਤਾਂ ਅਕਾਲੀ ਪੁਣਾ ਹੀ ਨਹੀਂ ਰਿਹਾ ਕਹਿੰਦੇ।
ਚਲੋ ਇਹ ਅੱਜ ਤੋਂ ਪਹਿਲਾਂ ਜਿਹੜਾ ਹੈਗਾ, ਜਿੱਦਣ ਉਹਨਾਂ ਨੇ ਇਸ ਗੱਲ ਤੋਂ ਆਪਣਾ ਅਸਤੀਫਾ ਭੇਜਿਆ, ਉਸ ਤੋਂ ਇੱਕ ਦਿਨ ਪਹਿਲਾਂ ਤੱਕ ਅਕਾਲੀ ਦਲ ਦੇ ਵਿੱਚ ਅਕਾਲੀ ਪੁਣਾ ਹੈਗਾ ਸੀ, ਤੇ ਉਸ ਤੋਂ ਬਾਅਦ ਹੁਣ ਕੁਝ ਤਾਂ ਕਹਿਣਾ ਹੀ ਹੈ ਨਾ ਉਹਨਾਂ ਨੇ, ਔਰ ਉਹ ਉਹ ਕਹਿ ਰਹੇ ਹੈਗੇ ਆ, ਉਹਨਾਂ ਦੀ ਮਰਜ਼ੀ ਆ, ਉਹਨਾਂ ਜੀ ਸਦਕੇ ਕਹਿਣਾ ਚਾਹੀਦਾ, ਪਰ ਇਹਨਾਂ ਗੱਲਾਂ ਦਾ ਪਾਰਟੀਆਂ ਦੇ ਉੱਤੇ ਕੋਈ ਅਸਰ ਨਹੀਂ ਪਿਆ ਕਰਦਾ।
ਹੂੰ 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 ਹੂੰ
ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਹੈਗਾ ਕਿ ਪਾਰਟੀਆਂ ਨਾ ਜਿਹੜੀਆਂ ਪਾਰਟੀਆਂ ਦੇ ਨਾਲ ਜਿਹੜੇ ਜੁੜੇ ਹੋਏ ਲੋਕ ਹੈਗੇ ਆ ਜਾਂ ਕਾਮਨ ਲੋਕ ਹੈਗੇ ਆ ਜਾਂ ਪੜ੍ਹੇ ਲਿਖੇ ਲੋਕ ਹੈਗੇ ਆ, ਸਾਰੇ ਜਿਹੜੇ ਹੈਗੇ ਆ ਹਰ ਵੇਲੇ ਖਬਰਾਂ ਦੇ ਨਾਲ, ਸੋਸ਼ਲ ਮੀਡੀਆ ਦੇ ਨਾਲ ਜੁੜੇ ਹੋਏ ਆ।
ਹੂੰ
ਉਹਨਾਂ ਨੂੰ ਹਰ ਚੀਜ਼ ਦੀ, ਅੱਜ ਤੁਸੀਂ ਕਿਸੇ ਨੂੰ ਮਨਾ ਕੇ ਆਪਣੇ ਨਾਲ ਨਹੀਂ ਜਿਹੜਾ ਹੈਗਾ ਆਪਣੀ ਗੱਲ ਨੂੰ ਦੇ ਪਿੱਛੇ ਨਾਲ ਸਭ ਨੂੰ ਸਹਿਮਤ ਕਰਾ ਸਕਦੇ।
ਹੂੰ
ਅੱਜ ਦੌਰ ਉਹ ਆ ਚੁੱਕਿਆ ਹੈਗਾ ਕਿ ਹਰ ਬੰਦਾ ਜਿਹੜਾ ਪਹਿਲੇ ਹੀ ਅਵੇਅਰ ਹੈ।
ਹੂੰ
ਅੱਗੇ ਵਾਲੀਆਂ ਗੱਲਾਂ ਨਹੀਂ, ਇੱਕ ਟਾਈਮ ਹੋਇਆ ਕਰਦਾ ਸੀ ਕਿ ਸਾਰੇ ਪਿੰਡ ਦੀ ਜ਼ਿੰਮੇਵਾਰੀ ਇੱਕ ਲੀਡਰ ਹੈ ਜਿਹੜਾ ਪਿੰਡ ਦਾ ਲੈ ਲਿਆ ਕਰਦਾ ਸੀ।
ਹੂੰ ਹੂੰ
ਅੱਜ ਪਿੰਡ ਦੇ ਵਿੱਚ ਪਿਓ ਕਿਸੇ ਹੋਰ ਦੇ ਨਾਲ ਹੈਗਾ, ਮਾਂ ਕਿਸੇ ਹੋਰ ਦੇ ਨਾਲ ਹੈਗੀ ਹੈ, ਪੁੱਤ ਕਿਸੇ ਹੋਰ ਪਾਰਟੀ ਦੇ ਨਾਲ ਹੈਗਾ, ਸਾਰਿਆਂ ਦੀ ਆਪਣੀ ਆਪਣੀ ਮਰਜ਼ੀ ਹੈਗੀ, ਹਰੇਕ ਬੰਦੇ ਦਾ ਆਪਣਾ ਜਿਹੜਾ ਮਾਈਂਡ ਸੈਟ ਹੈਗਾ।
ਹੂੰ ਦੀਦਾਰ ਭੱਟੀ ਦੇ ਖਿਲਾਫ ਉਹ ਚੋਣ ਲੜਦੇ ਨੇ ਤੇ ਅੱਜ ਜੱਫੀ ਪੈ ਜਾਂਦੀ ਹੈ, BJP ਦੇ ਵਿੱਚ ਜਾਣਾ, ਤੁਸੀਂ ਆਪਣੀ ਨਿਗਾਹ ਨਾਲ ਕਿਵੇਂ ਦੇਖਦੇ ਹੋ ਜੀ ਇਹਨੂੰ?
ਦੇਖੋ, ਪੋਲੀਟੀਕਲ ਲੋਕਾਂ ਦਾ ਇਹਨਾਂ ਚੀਜ਼ਾਂ ਦੇ ਵਿੱਚ ਕੋਈ ਬਹੁਤਾ ਮਾਇਨਾ ਨਹੀਂ ਰੱਖਦਾ ਹੈਗਾ।
ਜੀ।
ਇਹ ਤਾਂ friend turned foes, foe foes turned friends ਹੁੰਦੇ ਆ।
ਹੂੰ
ਇਹ ਤਾਂ ਰਾਤ ਨੂੰ ਅਦਰਵਾਈਜ਼ ਵੀ ਬਹੁਤ ਸਾਰੇ ਲੋਕ ਇਹ ਐਲੀਗੇਸ਼ਨ ਲਾਉਂਦੇ ਆ ਕਿ ਇਹ ਦਿਨ ਦੇ ਵਿੱਚ ਇੱਕ ਦੂਏ ਨੂੰ ਗਾਲਾਂ ਕੱਢਦੇ ਆ, ਰਾਤ ਨੂੰ ਇਹ ਰੋਟੀ ਤੇ ਇਕੱਠੇ ਹੁੰਦੇ ਆ।
ਹੂੰ
ਤੇ ਇਹਨਾਂ ਚੀਜ਼ਾਂ ਦਾ ਤਾਂ ਕੋਈ ਬਹੁਤਾ ਮਾਇਨਾ ਨਹੀਂ ਰੱਖਦਾ ਹੈਗਾ। ਤੇ ਪਿਛਲੇ ਟਾਈਮਾਂ ਦੇ ਵਿੱਚ ਭੱਟੀ ਸਾਹਿਬ ਵੀ ਬਹੁਤ ਕੁਝ ਕਹਿੰਦੇ ਸੀ, ਚੀਮਾ ਸਾਹਿਬ ਵੀ ਬਹੁਤ ਕੁਝ ਕਹਿੰਦੇ ਸੀ, ਅੱਜ ਦੋਵੇਂ ਜਿਹੜੇ ਹੈਗੇ ਆ ਘਿਓ ਖਿਚੜੀ ਹੋ ਗਈ।
ਤੁਸੀਂ ਚੋਣਾਂ ਦੀ ਗੱਲ ਕਰੀਏ ਜੀ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੀ ਆ ਰਹੀਆਂ ਨੇ ਤੇ ਤੁਹਾਡੇ ਨਾਮ ਨੂੰ ਲੈ ਕੇ ਚਰਚਾਵਾਂ ਵੀ ਹੋ ਰਹੀਆਂ ਨੇ ਜੀ।
ਦੇਖੋ, ਚਰਚਾਵਾਂ ਇਹ ਤਾਂ ਮਤਲਬ ਜਿਵੇਂ ਮੀਡੀਆ ਹੈਗਾ,
ਜੇ ਤੁਹਾਨੂੰ ਮੌਕਾ ਮਿਲਦਾ ਜੀ, ਮੌਕਾ ਲਓਗੇ?
ਦੇਖੋ ਮੈਂ ਉਹੀ ਗੱਲ ਕਰਦਾ ਨਾ, ਚਰਚਾਵਾਂ ਜਿਹੜੀਆਂ ਇਹ ਮੀਡੀਆ 'ਚ ਹੋਇਆ ਕਰਦੀਆਂ ਜਾਂ ਲੋਕਾਂ ਦੇ ਵਿੱਚ ਹੋਇਆ ਕਰਦੀਆਂ, ਤੇ ਦੇਖਣਾ ਪਾਰਟੀ ਨੇ ਹੁੰਦਾ।
ਹੂੰ ਹੂੰ ਹੂੰ
ਪਾਰਟੀ ਹੈ ਜਿਹੜੀ ਉਹ ਦੇਖਦੀ ਹੈਗੀ ਹੈ ਕਿ who is the winning candidate number one, ਕੌਣ ਪਾਰਟੀ ਦੇ ਨਾਲ ਸ਼ੁਰੂ ਮੁੱਢ ਕਦੀਮੋਂ ਤੋਂ ਜੁੜਿਆ ਵਾ ਹੈਗਾ, ਕੌਣ ਪਾਰਟੀ ਦੀਆਂ ਨੀਤੀਆਂ ਨੂੰ ਅੱਗੇ ਪਹੁੰਚਾ ਸਕਦਾ, ਔਰ ਇੱਕ ਹੋਰ ਹੈ ਕਿ ਕੈਂਡੀਡੇਟ ਦੀ ਮੈਰਿਟ ਕੀ ਹੈਗੀ ਆ।
ਹੂੰ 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 ਹੂੰ
ਔਰ ਦੂਜੀ ਗੱਲ ਦੇਖੋ, ਅਸੀਂ ਤਾਂ ਮੁੱਢ ਕਦੀਮੋਂ ਪਾਰਟੀ ਦੇ ਨਾਲ ਜੁੜੇ ਹੋਏ ਹਾਂ।
ਹੂੰ
ਮੇਰਾ ਖਿਆਲ ਹੈ ਵੀ ਸ਼ਾਇਦ ਸੀਨੀਅਰਟੀ ਵਾਈਜ਼ ਮੈਂ ਬਹੁਤ ਸੀਨੀਅਰ ਹੋਵਾਂ, ਕਿੰਨਾ ਟਾਈਮਾਂ ਤੋਂ ਚਾਲੀ ਸਾਲ ਦੀ ਤਾਂ ਮੇਰੀ ਵਕਾਲਤ ਹੋ ਚੱਲੀ, ਤੇ ਉਹ ਤੋਂ ਵੀ ਪਹਿਲਾਂ ਤੋਂ ਮਤਲਬ ਸਟੂਡੈਂਟ ਲਾਈਫ ਤੋਂ ਜਿਹੜਾ ਹੈਗਾ ਪਾਰਟੀ ਦੇ ਨਾਲ ਜੁੜਿਆ ਮੈਂ, ਕਦੇ ਪਾਰਟੀ ਤੋਂ ਇੱਧਰ ਜਾਂ ਇੱਧਰ ਕਦੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ।
ਹੂੰ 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 ਹੂੰ
ਸੋ ਜੇ ਪਾਰਟੀ ਸਮਝੂਗੀ ਕਿ ਮੈਂ ਇਸ ਦੇ ਕਾਬਲ ਹੈਗਾ, ਤਾਂ ਮੈਂ ਜ਼ਰੂਰ ਪਾਰਟੀ ਦੀ ਸੇਵਾ ਦੇ ਲਈ ਹਾਜ਼ਰ ਹੈਗਾ।
ਹੂੰ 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 ਤੁਸੀਂ ਵਕਾਲਤ 'ਚ ਵੀ ਬਿਜ਼ੀ ਰਹਿੰਦੇ ਹੋ ਜੀ?
ਹਾਂ, ਠੀਕ ਹੈ, ਮੇਰਾ ਵਕਾਲਤ ਦਾ ਪ੍ਰੋਫੈਸ਼ਨ ਹੈਗਾ। ਮੈਂ ਜਿਵੇਂ ਤੁਹਾਡੀ ਗੱਲ ਹੈਗੀ ਹੈ, ਤੁਸੀਂ ਵਕਾਲਤ ਦੇ ਵਿੱਚ ਬਿਜ਼ੀ ਹੈ, ਵਕਾਲਤ ਦੇ ਵਿੱਚ ਬਿਜ਼ੀ ਹੋਣਾ, ਦੇਖੋ ਅੱਜ ਤੱਕ ਜਿੰਨੇ ਵੱਡੇ ਪੋਲੀਟੀਸ਼ੀਅਨਸ ਹੋਏ ਆ ਉਹਨਾਂ ਦੀ ਬੈਕਗ੍ਰਾਉਂਡ ਹੈ ਜਿਹੜੀ ਸਾਰਿਆਂ ਦੀ ਵਕੀਲ ਰਹੀ ਹੈਗੀ ਆ।
ਹੂੰ ਹੂੰ
ਚਾਹੇ ਪੀ ਚਿਦੰਬਰਮ ਤੋਂ ਸ਼ੁਰੂ ਕਰ ਲਓ ਤੁਸੀਂ, ਤੁਸੀਂ ਜਵਾਹਰ ਲਾਲ ਨਹਿਰੂ, ਮੋਤੀ ਲਾਲ ਨਹਿਰੂ ਤੋਂ ਸ਼ੁਰੂ ਕਰ ਲਓ, ਤੁਸੀਂ ਹੋਰ ਮਹਾਤਮਾ ਗਾਂਧੀ ਤੋਂ ਲੈ ਲਓ, ਸਾਰਿਆਂ ਦੀ ਬੈਕਗ੍ਰਾਉਂਡ ਹੈ ਜਿਹੜੀ ਨਾ ਉਹ ਹੁੰਦੀ ਹੈ।
ਹੂੰ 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 ਹੂੰ
ਹੁਣ ਤੁਹਾਡੀ ਗੱਲ ਤੇ ਮੈਂ ਥੋੜ੍ਹੀ ਜਿਹੀ ਗੱਲ ਕਰਦਾ, ਮੈਨੂੰ ਕੁਝ ਫੋਨ ਆਏ ਇਸ ਤੋਂ ਬਾਅਦ ਕਿ ਜੀ ਉਹ ਮੈਨੂੰ ਪਤਾ ਲੱਗਿਆ ਕਿ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਘੱਟ ਹੈ, ਹੈਨਾ?
ਹੂੰ ਬਿਲਕੁਲ ਬਿਲਕੁਲ। ਹੂੰ
ਤੇ ਮੈਂ ਕਿਹਾ ਦੇਖੋ ਵੀ ਮੈਂ ਸਵੇਰੇ ਕਚਹਿਰੀ ਆ ਜਾਂਦਾ ਔਰ ਘੱਟੋ ਘੱਟ ਸੱਤ ਅੱਠ ਸੌ ਤੋਂ ਸਾਡਾ ਵਕੀਲ ਹੈਗਾ।
ਹੂੰ ਹੂੰ
ਮੈਂ ਪ੍ਰਧਾਨ ਹੋਣ ਦੇ ਨਾਤੇ ਔਰ ਜਿੰਨੇ ਵਕੀਲ ਸਾਹਿਬਾਨ ਹੈਗੇ ਉਹ ਸਾਰੇ ਟੋਟਲ ਇਸ ਏਰੀਏ ਨੂੰ ਬਿਲੋਂਗ ਕਰਦੇ ਹੈਗੇ।
ਹੂੰ ਹੂੰ
ਮੈਂ ਉਹਨਾਂ ਦੇ ਦੁੱਖਾਂ ਸੁੱਖਾਂ ਖੁਸ਼ੀਆਂ ਗਮੀਆਂ ਦੇ ਵਿੱਚ ਹਰ ਟਾਈਮ ਸ਼ਰੀਕ ਰਹਿਣਾ।
ਹੂੰ
ਪਰ ਇੰਨੀ
ਹੂੰ ਸਭ ਤੋਂ ਵੱਡਾ ਸਵਾਲ ਇਹ ਸੀ ਵੀ ਤੁਸੀਂ ਲੋਕਾਂ ਨੂੰ ਕਿਵੇਂ ਟਾਈਮ ਦੋਗੇ ਜੀ?
ਮੈਂ ਲੋਕਾਂ ਨੂੰ ਟਾਈਮ ਕੀ, ਮੈਂ ਤਾਂ ਮੇਰੇ ਕੋਲ ਜੂਨੀਅਰ ਬਹੁਤ ਹੈਗੇ ਆ, ਮੈਂ ਕੋਈ ਬਹੁਤਾ ਹੁਣ ਸਰਗਰਮ ਵਕਾਲਤ ਦੇ ਵਿੱਚ ਨਹੀਂ ਹੈਗਾ।
ਹੂੰ ਹੂੰ
ਰਹਿ ਗਈ ਗੱਲ ਅਗਲੀ, ਹੁਣ ਜੇ ਤੁਸੀਂ ਕਹੋ ਵੀ ਜਿਹੜਾ ਬੰਦਾ ਜਾ ਕੇ ਕਿਸੇ ਦੇ ਭੋਗ ਦੇ ਉੱਤੇ ਉੱਥੇ ਖੜ ਕੇ ਵੀ ਆਪਣੀਆਂ ਸੈਲਫੀਆਂ ਬਣਾ ਕੇ ਜਾਂ ਫੋਟੋਆਂ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਲੈਂਦਾ, ਜੇ ਤੁਸੀਂ ਉਸ ਗੱਲ ਨੂੰ ਕਹਿੰਦੇ ਆ, ਦੇਖੋ ਇੱਕ ਵਿਅਕਤੀ ਹੈ, ਕਿਸੇ ਦੇ ਘਰ ਦੇ ਵਿੱਚ ਇੱਕ ਸੋਗ ਦਾ ਮਾਹੌਲ ਹੈ, ਮੈਂ ਉੱਥੇ ਵੀ ਜਿਹੜਾ ਹੈਗਾ ਆਪਣੀਆਂ ਫੋਟੋਆਂ ਪਾਈ ਜਾਵਾਂ ਜਾਂ ਮੈਂ ਉੱਥੇ ਉਹਨਾਂ ਦੇ ਭੋਗ ਤੇ ਵੀ ਖੜ ਕੇ ਆਪਣੀਆਂ ਫੋਟੋਆਂ ਪਾਈ ਜਾਵਾਂ, it's not, ਮਤਲਬ ਇਹ ਮੇਰੇ ਲੈਵਲ ਦੀਆਂ ਗੱਲਾਂ ਨਹੀਂ ਹੈਗੀਆਂ, ਮੈਨੂੰ ਨਾ ਕਿਸੇ ਨੂੰ ਵੀ ਨਹੀਂ ਇਹ ਕਰਨੀਆਂ ਚਾਹੀਦੀਆਂ।
ਹੂੰ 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 ਬਿਲਕੁਲ। ਹੂੰ ਹੂੰ
ਜੇ ਮੈਨੂੰ ਕਿਸੇ ਨੇ ਵਿਆਹ ਦੇ ਵਿੱਚ ਵੀ ਬੁਲਾਇਆ ਹੈਗਾ, ਮੈਂ ਉਹਨਾਂ ਦੇ ਸ਼ਗਨ ਦੇਣ ਜਾਂਦਾ ਹੈਗਾ, ਮੈਂ ਉਹਨਾਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਰੀਕ ਹੁੰਦਾ, ਨਾ ਕਿ ਮੈਂ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਹੈਗੀਆਂ ਕਿ ਮੈਂ ਫਲਾਣੇ ਦੇ ਵਿਆਹ ਦੇ ਵਿੱਚ ਸ਼ਾਮਲ ਹੋਇਆ, ਮੈਂ ਫਲਾਣੇ ਦੇ ਭੋਗ ਦੇ ਵਿੱਚ ਸ਼ਾਮਲ ਹੋਇਆ, ਮੈਂ ਫਲਾਣੇ ਦੇ ਸੰਸਕਾਰ ਦੇ ਉੱਤੇ ਸ਼ਾਮਲ ਹੋਇਆ।
ਹੂੰ ਹੂੰ
It's not, ਮਤਲਬ ਇਹ ਇਹਨੂੰ ਤੁਸੀਂ ਸੋਸ਼ਲ ਹੋ ਸਮਝਦੇ ਹੈਗੇ ਕਿ ਮੇਰੀ ਲੋਕਾਂ ਦੇ ਨਾਲ ਹੋਣੀ ਹੈਗੀ।
ਹੂੰ
ਮੈਂ ਲੋਕਾਂ ਦੇ ਵਿੱਚ ਜਾਂਦਾ, ਮੈਂ ਕੋਈ ਦਿਖਾ ਕੇ ਮੈਂ ਫੋਟੋਆਂ ਪਾ ਕੇ ਥੋੜ੍ਹਾ ਜਾਣਾ ਹੈਗਾ।
ਹੂੰ ਹੂੰ
ਮੈਂ ਲੋਕਾਂ ਦੇ ਵਿੱਚ ਜਾਂਦਾ, ਲੋਕਾਂ ਦੇ ਨਾਲ ਮੇਰਾ ਪਿਆਰ ਬਹੁਤ ਹੈਗਾ।
ਹੂੰ
ਮੈਂ ਲੋਕਾਂ ਦੇ ਨਾਲ ਬਹੁਤ ਸਾਰੀਆਂ ਹਿੰਦੂ ਆਰਗੇਨਾਈਜੇਸ਼ਨਸ ਹੈਗੀਆਂ, ਸਿੱਖ ਆਰਗੇਨਾਈਜੇਸ਼ਨਸ ਹੈਗੀਆਂ, ਜਿਨ੍ਹਾਂ ਦੇ ਵਿੱਚ ਮੈਂ ਮੀਟਿੰਗਾਂ 'ਚ ਜਾਂਦਾ, ਜਿਨ੍ਹਾਂ ਦੀਆਂ ਜਿਹੜੇ ਉਹਨਾਂ ਦੀਆਂ ਡਿਨਰ ਪਾਰਟੀਆਂ ਹੁੰਦੀਆਂ ਜਾਂ ਕੁਛ ਹੁੰਦੀਆਂ, ਮੈਂ ਉਹਨਾਂ ਦੇ ਵਿੱਚ ਜਾਂਦਾ।
ਹੂੰ
ਮੈਨੂੰ ਲੋਕ ਬੁਲਾਉਂਦੇ ਵੀ ਹੈਗੇ ਆ, ਮੈਨੂੰ ਲੋਕ ਸਨਮਾਨਿਤ ਵੀ ਕਰਦੇ ਆ ਬਹੁਤ ਥਾਵਾਂ ਦੇ ਉੱਤੇ।
ਹੂੰ
ਤੇ ਮਤਲਬ ਤੁਸੀਂ ਕੀ ਸਮਝਦੇ ਆ ਕਿ ਉਹਦੇ ਨਾਲ ਮੈਨੂੰ ਵੋਟਾਂ ਮਿਲ ਜਾਣਗੀਆਂ ਜੇ ਮੈਂ ਸੋਸ਼ਲ ਮੀਡੀਆ ਤੇ ਆਪਣੀਆਂ ਫੋਟੋਆਂ ਪਾ ਦੇਵਾਂ?
ਹੂੰ
ਹਾਂ, ਜਾਂ ਮੈਨੂੰ ਕੋਈ ਇਹ ਗੱਲ ਕਹਿ ਦੇਵੇ ਵੀ ਮੈਂ ਇਹਨਾਂ
ਕਹਿੰਦੇ ਕਿ ਵੀ ਅੱਜ ਕੱਲ ਤਾਂ ਇਹੀ ਯੁੱਗ ਆ ਨਾ ਵੀ ਸੋਸ਼ਲ ਮੀਡੀਆ ਦਾ।
ਤੇ ਫਿਰ ਇਹੋ ਜਿਹਾ ਯੁੱਗ ਤਾਂ ਉਹੀ ਜਿਹੇ ਲੋਕਾਂ ਨੂੰ ਮੁਬਾਰਕ ਹੋਵੇ।
ਹੂੰ
ਤੇ ਉਹਨਾਂ ਲੋਕਾਂ ਨੇ ਇਸ ਦਾ ਜਿਹੜਾ ਹੈਗਾ ਕਿੰਨਾ ਕੁ ਲੋਕਾਂ ਨੂੰ ਇਹਨਾਂ ਨੂੰ ਫਾਇਦਾ ਮਿਲਿਆ ਹੈਗਾ, ਬਲਕਿ ਲੋਕ ਪਿੱਛੇ ਤੋਂ ਜਿਹੜਾ ਹੈਗਾ ਬੁਰਾ ਭਲਾ ਵੀ ਕਹਿੰਦੇ ਆ ਕਿ ਵੀ ਸਾਡੇ ਤਾਂ ਮਰਗਤ ਸੀ ਤੇ ਲੋਕਾਂ ਨੂੰ।
ਤੁਸੀਂ ਮੰਨਦੇ ਹੋ ਜੀ ਵੀ ਦਿਖਾਵਾ ਹੋਣਾ ਜ਼ਰੂਰੀ ਹੈ ਜਾਂ ਨਹੀਂ?
ਮੈਂ ਨਹੀਂ ਸਮਝਦਾ ਹੈਗਾ। ਦੇਖੋ, ਮੈਂ ਨਾ ਇੱਕ ਬੜਾ ਕਲੀਅਰ ਹੈਗਾ, ਜਿਹੜੀ ਮੈਂਬਰ ਆਫ ਲੈਜਿਸਲੇਸ਼ਨ ਹੈ, ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਹੈ, ਮੈਨੂੰ ਇਹ ਲੱਗਦਾ ਹੈਗਾ ਕਿ ਇਹਦਾ ਮਤਲਬ ਪਤਾ ਹੋਣਾ ਚਾਹੀਦਾ।
ਹੂੰ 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 ਬਿਲਕੁਲ।
ਠੀਕ ਹੈ, ਇਹੋ ਜਿਹਾ ਮਤਲਬ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਟਰਾਂਸਫਾਰਮਰ ਦੇ ਮੂਹਰੇ ਖੜ ਕੇ ਫੋਟੋ ਖਿਚਾ ਲਓ ਤੇ ਉਹਨੂੰ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਪਾ ਲਓ।
ਹੂੰ ਹੂੰ
ਬਾਜ ਹੀ ਬਾਜ, ਉਹ ਇੱਕ ਲੱਗਿਆ ਵਾ ਟਰਾਂਸਫਾਰਮਰ ਹੈਗਾ, ਬਿਜਲੀ ਬੋਰਡ ਦਾ ਕੰਮ ਹੈਗਾ, ਉੱਥੇ ਐਮਐਲਏ ਖੜ ਕੇ ਜਿਹੜਾ ਹੈਗਾ ਉਹਦੀਆਂ ਫੋਟੋਆਂ ਪਾ ਰਹੇ ਆ।
ਹੂੰ
ਦੂਜੇ ਪਾਸੇ ਇੱਕ ਸਕੂਲ ਚੱਲ ਰਿਹਾ ਹੈਗਾ, ਉਹਦੇ ਵਿੱਚ ਟਾਇਲਟਾਂ ਸਾਲਾਂ ਤੋਂ ਬਣੀਆਂ ਵੀ ਹੈਗੀਆਂ, ਤੁਸੀਂ ਉਹਦੀ ਰਿਪੇਅਰ ਕਰਾ ਕੇ ਉਹਦੀ ਫੋਟੋ ਕੱਢ ਕੇ ਪਾ ਰਹੇ।
ਹੂੰ ਹੂੰ
ਮਤਲਬ ਤੁਸੀਂ ਜੇ ਇਹਨੂੰ ਉਹ ਕਹਿੰਦੇ ਆ ਨਾ ਵੀ this is the duty and job of the M L A, ਮੈਂ ਨਹੀਂ ਇਹ ਸਮਝਦਾ ਹੈਗਾ।
ਹੂੰ ਬਿਲਕੁਲ, ਹੂੰ
ਮੈਂ ਕਹਿਣਾ ਕਿ ਲੋਕਾਂ ਦੀ ਭਲਾਈ ਲਈ, ਲੋਕਾਂ ਦੀ ਸੁਵਿਧਾ ਲਈ, ਲੋਕਾਂ ਨੂੰ ਅਪਲਿਫਟ ਕਰਨ ਲਈ, ਲੋਕਾਂ ਦੀਆਂ ਮੁਸ਼ਕਲਾਂ ਨੂੰ ਸਮਝਣ ਲਈ, ਤੇ ਮਤਲਬ ਜਿਹੜਾ ਹੈਗਾ ਐਮਐਲਏ ਦਾ ਇਹ ਕੰਮ ਹੈਗਾ।
ਹੂੰ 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 ਹੂੰ
ਲੈਜਿਸਲੇਸ਼ਨ ਦਾ ਮਤਲਬ ਸਮਝਣ ਦੀ ਲੋੜ ਹੈਗੀ ਆ ਕਿ ਲੈਜਿਸਲੇਸ਼ਨ ਕੀ ਹੈਗਾ, ਆ ਸਾਨੂੰ ਕਰਨਾ ਕੀ ਚਾਹੀਦਾ ਹੈਗਾ।
ਹੂੰ ਹੂੰ
ਅਸੀਂ ਉਧਰ ਨੂੰ ਤਾਂ ਜਾਂਦੇ ਹੀ ਨਹੀਂ ਹੈਗੇ।
ਹੂੰ
ਅਸੀਂ ਤਾਂ ਮੁਹੰਮਦ ਸਿੱਦੀਕ ਨੂੰ ਐਮਐਲਏ ਬਣਾਤਾ ਜਾਂ ਐਮਪੀ ਬਣਾਤਾ, ਜਿਹਨੂੰ ਵਿਚਾਰੇ ਨੂੰ ਆਏ ਨਹੀਂ ਪਤਾ ਹੈਗਾ ਵੀ ਉੱਥੇ ਖੜ ਕੇ ਬੋਲਣਾ ਕੀ ਹੈਗਾ। ਉਹਨੂੰ ਪੁੱਛਿਆ ਵੀ ਤਿੰਨ ਕਾਲੇ ਕਾਨੂੰਨ ਕੀ ਹੈਗੇ ਆ, ਕਹਿੰਦਾ ਅੱਛਾ ਮੈਂ ਨਹੀਂ ਕਹਿੰਦਾ ਇਹਦੇ ਬਾਰੇ ਪੜ੍ਹ ਸਕਿਆ, ਉਹ ਖੁਦ ਧਰਨੇ ਦੇ ਵਿੱਚ ਬੈਠਾ ਸੀ।
ਹੂੰ ਹੂੰ ਹੂੰ
ਸੋ ਇਹ ਗੱਲਾਂ ਜਿਹੜੀਆਂ ਹੈਗੀਆਂ ਨਾ, ਜੇ ਇਹਨਾਂ ਚੀਜ਼ਾਂ ਨੂੰ ਸਮਝਣ ਦੀ ਲੋੜ ਹੈਗੀ ਆ। ਅੱਜ ਹਰ ਪਾਰਟੀ ਨੂੰ ਇਹ ਇਹ ਚੀਜ਼ ਇਹ ਧੋਣੀ ਪਊਗੀ ਕਿ ਸਾਨੂੰ ਲੋੜ ਹੈਗੀ ਆ ਉਹ ਸੁਘੜ ਸਿਆਣੇ ਬੰਦਿਆਂ ਦੀ, ਜਿਹੜੇ ਕਿ ਪਾਰਟੀਆਂ ਦੇ ਮਤਲਬ ਹਮਸਾਇਆ ਹੋ ਕੇ, ਹਮ ਸਫਰ ਬਣ ਕੇ, ਪਾਰਟੀ ਦੀ ਮੋਢੇ ਨਾਲ ਮੋਢਾ ਲਾ ਕੇ ਲੋਕਾਂ ਦੀ ਭਲਾਈ ਲਈ ਕੰਮ ਕਰਨ।
ਹੂੰ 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 ਹੂੰ
ਇਹ ਇਹ ਕੰਮ ਕੋਈ ਨਹੀਂ ਹੈਗਾ ਕਿ ਜੀ ਮੈਂ ਫਲਾਣੇ ਦੇ ਸੰਸਕਾਰ ਤੇ ਗਿਆ ਤੇ ਮੈਂ ਫੋਟੋਆਂ ਖਿੱਚਾਂ ਤੇ ਮੈਂ ਫੋਟੋਆਂ ਪਾ ਦੇਵਾਂ ਫਲਾਣੇ ਦੇ ਸੰਸਕਾਰ ਤੇ ਗਿਆ। ਇਹ ਇਹ ਜੇ ਤੁਸੀਂ ਇਹਨੂੰ ਸੋਸ਼ਲ ਐਕਟੀਵਿਟੀ ਮੰਨਦੇ ਆ ਤਾਂ ਮੈਂ ਕਹਿੰਦਾ ਇਹ ਸੋਸ਼ਲ ਐਕਟੀਵਿਟੀ ਨਹੀਂ, ਮੈਂ ਤਾਂ ਇਹਨੂੰ ਘਟੀਆ ਗੱਲ ਜ਼ਰੂਰ ਗਿਣਦਾ ਹੈਗਾ।
ਹੂੰ ਹੂੰ
ਠੀਕ ਹੈ, ਲੋਕ ਤੁਹਾਨੂੰ ਬੁਲਾਉਂਦੇ ਆ, ਤੁਸੀਂ ਜਾਓ, ਸਤਿਕਾਰ ਹੈ ਤੁਹਾਡਾ, ਸਾਰੇ ਤੁਹਾਨੂੰ ਦੇਖ ਲੈਣਗੇ ਆਪਣੇ ਆਪ।
ਹੂੰ
ਸੋ ਮੈਨੂੰ ਤਾਂ ਇਹ ਗੱਲਾਂ ਸਮਝ ਹੀ ਨਹੀਂ ਆਈਆਂ ਹੈਗੀਆਂ, ਤੇ ਇਹਦੇ ਲਈ ਜੇ ਕੋਈ ਲੋਕ ਇਸ ਲਈ ਵੀ ਕਮੈਂਟ ਕਰਦੇ ਹੈਗੇ ਆ ਤਾਂ ਮੈਨੂੰ ਲੱਗਦਾ ਕਿ ਉਹਨਾਂ ਦੀ ਸੋਚ ਉੱਥੇ ਤੱਕ ਹੀ ਖੜੀ ਹੈ।
ਹੂੰ ਹੂੰ ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ।